ਤੁਸੀਂ ਲੇਬਰ ਵਾਲਿਆਂ ਨੂੰ ਕਹਿੰਦੇ ਤੁਸੀਂ ਅੰਦਰ ਹੋ ਜਾਓ ਫਟਾਉਂਗਾ ਅੰਦਰ ਹੋ ਜਾਓ ਆ ਸਾਰੀ ਮਾਰਕੀਟ ਦੇ ਮੂਹਰੇ ਟੈਂਟ ਲਾ ਕੇ ਸਾਡੀਆਂ ਦੁਕਾਨਾਂ ਬੰਦ ਕਰਤੀਆਂ ਇਹਨਾਂ ਨੇ ਯਾਰ ਸਾਡਾ ਬੁਰਾ ਹਾਲ ਕਰਤਾ 10 ਦਿਨ ਹੋ ਗਏ ਸਾਨੂੰ ਇਹਨਾਂ ਨੇ ਫਟਾਂਕ ਦਾ ਪ੍ਰਸ਼ਾਸਨ ਨੇ ਬਾਬਾ ਫਰੀਦ ਜੀ ਦੀ ਪਵਿੱਤਰ ਨਗਰੀ ਚ ਉਸ ਬੰਦੇ ਨੇ ਆਉਣਾ ਸੀ ਤੇ ਬਾਬਾ ਫਰੀਦ ਉਹ ਨਤਮਸਤਕ ਹੋਣ ਨਹੀਂ ਗਿਆ ਤੇ ਸਾਰੀ ਦਿਹਾੜੀ ਲੋਕਾਂ ਨੂੰ ਵੰਜਦੇ ਟੰਕ ਕੇ ਪ੍ਰਸ਼ਾਸਨ ਨੇ ਰੱਖਿਆ ਮੱਥਾ ਟੇਕਣ ਜਾਣ ਨਹੀਂ ਦਿੱਤਾ ਤੇ ਦੁਕਾਨਾਂ ਬੰਦ ਕਰਤੀਆਂ ਉਹਨਾਂ ਲੋਕਾਂ ਦੇ ਚੁੱਲ੍ਹੇ ਗਲ ਠੰਡੇ ਰਹੇ ਕਿਸੇ ਦਾ ਚੁੱਲਾ ਨਹੀਂ ਮਗਿਆ ਰੇੜੀਆਂ ਫਰੀਦਕੋਟ ਦੇ ਵਿੱਚ ਜਿੱਥੇ ਰੇੜੀਆਂ ਲੱਗਦੀਆਂ ਸੀ ਤੁਸੀਂ ਸਾਦਕ ਚੌਕ 'ਚ ਜਾ ਕੇ ਵੇਖ ਲਓ ਰੇੜੀਆਂ ਚੱਕ ਕੇ ਮੰਡੀ ਸ਼ਹਿਰਤ ਅੰਦਰ ਰੇੜੀਆਂ ਆਣ ਦੇ ਵੀ ਡਰ ਲੱਗਣ ਲੱਗ ਪਿਆ ਯਾਰ ਜਦੋਂ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਤੁਹਾਨੂੰ ਡਰ ਲੱਗਦਾ ਲੋਕਾਂ ਤੋਂ ਤੇ ਮੁਰਗੀਖਾਨੇ ਖੋਲ੍ਹ ਲਓ ਹੁਣ ਮੁਰਗੀ ਨਾ ਮਰ ਗਈ ਨਾ ਭਗਵੰਤਮਾਨ ਦੇ ਫਰੀਦਕੋਟ ਆਉਣ ਦੀ ਖੁਸ਼ੀ ਦੇ ਵਿੱਚ 65 ਤੋਂ 70 ਦੇ ਦਰਖਤਾਂ ਯੂਨੀਵਰਸਿਟੀ ਵੀਸੀ ਨੇ ਵੜਾਤੇ ਜਿਹੜੇ ਕਿ ਪੁਰਾਣੇ ਨਿੰਮਾ ਕਿਕਰਾਂ ਕਾਹਤੋਂ ਵੀ ਭਗਵੰਤਮਾਨ ਨੇ ਆਉਣਾ ਖੁਸ਼ੀ ਐਨੀ ਸੀ ਵੀ ਦਰਖਤ ਵੜ ਦਿਓ ਸਾਰੇ ਸਟੇਡੀਅਮ ਦੇ ਮਗਰਲੇ ਪਾਸੇ ਦਰਖਤ ਛਾਂਕ ਤੇ ਬਿਗੋਤੇ ਨਾ ਬੈਠਾ ਹੋਵੇ ਯਾਰ ਕਮਾਲ ਹੋ ਗਈ ਇੰਨਾ ਡਰ ਲੋਕਾਂ ਤੋਂ ਤੇ ਫਿਰ ਆਉਣਾ ਹੀ ਨਹੀਂ ਸੀ ਕਮਿਸ਼ਨਰ ਸਾਹਿਬ ਨੂੰ ਕਹਿਣ ਦੇ ਝੰਡਾ ਚੜਾ ਬੰਦੇ ਅੱਜ ਇਹਨਾਂ ਨੇ ਸਾਡਾ ਉਹ ਸਾਰੇ ਸ਼ਹਿਰ ਦੇ ਵਿੱਚ ਉਹ ਹਾਲ ਕੀਤਾ ਹੈ ਜਿਹੜੇ ਤੁਸੀਂ ਮਰਜੀ ਸਰਕਲਰ ਰੋਡ ਤੇ ਜਾ ਕੇ ਵੇਖ ਲਓ ਜਿੱਥੋਂ ਡਵਾਈਟਰਾਂ ਚ ਯੂ ਟਰਨ ਮਾਰਨਾ ਕੱਟ ਮਾਰਨੇ ਉੱਥੇ ਰਸੇ ਬੰਨੇ ਹੋਏ ਆ ਜਿਹੜਾ ਸਾਦਕ ਚੌਂਕ ਤੋਂ ਸ਼ਹਿਰ ਵੱਲ ਨੂੰ ਆਉਣਾ ਉਹ ਐਂਟਰੀ ਬੰਦ ਕੀਤੀ ਆ ਸਾਦਕਰੋੜ ਤੋਂ ਯੂਨੀਵਰਸਿਟੀ ਤੋਂ ਲੰਘਣਾ ਉਹ ਐਂਟਰੀ ਬੰਦ ਕੀਤੀ ਆ ਕਰਫਿਊ ਦਾ ਜਿਹੜਾ ਮਹੌਲ ਆ ਫਰੀਦਕੋਟ ਦੇ ਵਿੱਚ ਜਿਵੇਂ ਕਿ ਫਰੀਦਕੋਟ ਦੇ ਲੋਕ ਬਹੁਤ ਕ੍ਰਿਮੀਨਲ ਹੁੰਦੇ ਆ 8:52 ਮਿੰਟ ਤੇ ਛੰਡੇ ਦੀ ਰਸਮ ਹੋ ਜਾਣੀ ਆ ਤੇ 10:00 10:00 ਵਜੇ ਹਣੇ ਚਲੇ ਜਾਣਾ ਜਦੋਂ ਹੁਣ ਉਹ ਨੰਘ ਹੀ ਗਿਆ ਇੱਥੋਂ ਤੇ ਹੁਣ ਇੱਥੇ ਦੱਸੋ ਵੀ ਕਾਹਦੀ ਕਾਹਦਾ ਖਤਰਾ ਪੈਦਾ ਹੋ ਗਿਆ 100 ਰੁਪਏ ਕਿਲੋ ਦੁੱਧ ਆ ਉਹ ਵੀ ਘਰੇ ਲੈ ਜਾਣਾ ਆਟਾ ਵੀ ਲੈ ਕੇ ਜਾਣਾ ਤੇ ਤੇਲ ਜਿਹਦੇ ਨਾਲ ਤੜਕਾ ਲਾਉਣਾ ਦਾਲ ਸਬਜ਼ੀ ਨੂੰ ਉਹ ਵੀ ਲੈ ਕੇ ਜਾਣਾ ਤੇ ਭਾਈ ਜਿਹੜੀ ਅੱਜ ਦਿਹਾੜੀ ਨਹੀਂ ਲੱਗੀ ਇਹਨਾਂ ਦੀ ਤੇ ਇਹਨਾਂ ਦੇ ਚੁੱਲ੍ਹੇ ਤਾਂ ਹੁਣ ਇਹਨਾਂ ਦਾ ਮਨ ਪੁੱਛਿਆ ਤੇ ਇਹਨਾਂ ਦੀਆਂ ਬੁੜੀਆਂ ਜਾਣਦੀਆਂ ਘਰੇ ਜਿੰਨਾ ਮਾਵਾਂ ਭੈਣਾਂ ਨੇ ਚੁੱਲ੍ਹੇ ਮਂਗਾਉਨੇ ਆ ਉਹ ਉਹ ਇਹਨਾਂ ਨਾਲ ਲੜਨਗੇ ਨਾ ਘਰੇ ਕਹਿਣਾ ਵੀ ਤੁਸੀਂ ਲਿਆਏ ਕੁਸ ਨਹੀਂ ਅੱਜ ਆ ਦੁਇ ਚਾਗ ਚ ਬੈਠੇ ਜਵਾਕ ਚਾਗ ਚ ਬੈਠਿਆ 15 ਗੱਲ ਤਾਂ ਸਾਡਾ ਬਾਪੂ ਫਰੂਟ ਲੈ ਕੇ ਆਊਗਾ ਤੇ ਬਾਪੂ ਫਰੂਟ ਕਿੱਥੋਂ ਲੈ ਕੇ ਜਾਊਗਾ ਬਾਪੂ ਹਣੀ ਦਾ ਖੜੇ ਦਿਹਾੜੀ ਨਹੀਂ ਲੱਗੀਆਂ ਇਹਨਾਂ ਦੀ ਇਹ ਕਹਿੰਦੇ ਆਮਕਰ ਦਾ ਮੁੱਖ ਮੰਤਰੀ ਆ ਲੱਗਦਾ ਇਹ ਮੈਨੂੰ ਲੱਗਦਾ ਵੀ ਜੇ ਆਮ ਜੇ ਥੋੜਾ ਜਿਆ ਖਾਸ ਕਰਦਾ ਹੁੰਦਾ ਤੇ ਥੋੜੇ ਤੇ ਸਾਡੇ ਸਾਹ ਲੈਣੇ ਇਹ ਬੰਦ ਕਰ ਦਿੰਦਾ ਯਾਰ ਸਾਡਾ ਇਹ ਸਿੱਧੇ ਗਲਾ ਕੁੱਟੀ ਜਾਂਦੇ ਆ ਫੇਰਾ ਜਿਹੜੇ ਲੋਕ ਖੜੇ ਨੇ ਤੇ ਸਪਰੇਅ ਕਰ ਦਿਓ ਕੰਮ ਨਿਬੜੇ ਪਰ ਨਾ ਨਾ ਦਾ ਪ੍ਰਸ਼ਾਸਨ ਨੂੰ ਇਹਨਾਂ ਦੀ ਲੋੜ ਰਵੇ ਤੇ ਨਾ ਇਹਨਾਂ ਨੂੰ ਪ੍ਰਸ਼ਾਸਨ ਦੀ ਲੋੜ ਰਵੇ ਕਰਾਉਣਾ ਕੀ ਆ ਆ ਵੇ ਲਖੀਰ ਕੱਡੀਆਂ ਦੇ ਇ ਆਏ ਆਇਦਰਾ ਇਹ ਸਾਡਾ ਸਰਦਾਰ ਆਉਂਦਾ ਕਿਹੜਾ ਸਰਦਾਰ ਹੈ ਸਰਦਾਰ ਭਗਵੰਤ ਮਾਨਾ ਦੇ ਆਉਂਦਾ ਉਹ ਤਾਂ ਆਮ ਕਰਾ ਦਾ ਮੁੰਡਾ ਹੈ ਆਮ ਕਰਾ ਦਾ ਮੁੰਡਾ ਇੱਥੇ ਸਾਨੂੰ ਤਾਂ ਤਾੜਿਆ ਨਾ ਇਹਦੇ ਚ ਆਮ ਕਰਾ ਅਸੀਂ ਦਿਹਾੜੀ ਜਾਣਾ ਦਿਹਾੜੀ ਜਾਣ ਤੋਂ ਰੋਕ ਛੱਡਿਆ ਸਾਨੂੰ ਬਹੁਤ ਸਾਲੇ ਤਾਂ ਕਹਿੰਦੇ ਜੀ ਉਹਦੋਂ ਨੂੰ ਮੂੰਹ ਕਰਕੇ ਖੜੋਈ ਉਹਨਾਂ ਨੂੰ ਦੇਖਣਾ ਵੀ ਨਹੀਂਗਾ ਜਿਹਨੂੰ ਦੇਖਣਾ ਹੈ ਹਾਂਜੀ ਦਾ ਗਾਉਂਦਾ ਜੀ ਇਹ ਪੁਲਿਸ ਵਾਲੇ ਉਹਨੂੰ ਤੋੜ ਦਿੰਦੇ ਫਿਰ ਇੱਥੇ ਖੜੇ ਰਹਿ ਜਾਂਦਾ ਦਾ ਗਾ ਕਰ ਲੈਂਦਾ ਉਹਨੂੰ ਕਹਿੰਦੇ ਚੱਲ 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 ਬਸ ਤੋੜ ਦਿੰਦੇ ਆ ਜੀ ਫਿਰ ਤੁਹਾਨੂੰ ਤੁਹਾਨੂੰ ਫਾਇਦਾ ਹੋਇਆ ਇੱਥੇ ਮੁੱਖ ਮੰਤਰੀ ਆਏ ਦਾ ਸਾਨੂੰ ਫਾਇਦਾ ਕਾਦਾ ਇਹ ਤਾਂ ਆਹ ਤੜੇ ਖੜੇ ਆ ਜੀ ਇਧਰੋਂ ਕੇਐਸਆਈ ਆਇਆ ਅੰਦਰੋਂ ਚੁੱਟੀ ਲੈਣ ਤੋਂ ਅੰਦਰੋਂ ਚੁੱਟੀ ਲੈਣ ਤੋਂ ਜਿਵੇਂ ਇਹ ਲੋਕ ਅੱਤਵਾਦੀ ਹੁੰਦੇ ਆ ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਗਿਆ ਬ੍ਰਿਜਬੋਰਡ ਦੇ ਵਸਨੀਕਾਂ ਨਾਲ ਪਿਓ ਲਾਗੇ ਵਿੱਚ ਸਾਡੇ ਲਫੜ ਵੀ ਮਾਰੇ ਡਾਂਗਾ ਮਾਰਗੇ ਹਾਂ ਅਜੀ ਹਾਂ ਨਾਲੇ ਮੈਂ ਦੱਸਿਆ ਮੈਂ ਕਿਹਾ ਬਈ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਤੇ ਦੋ ਤਿੰਨ ਲਫੜੇ ਮਾਰੇ ਆ ਕਿ ਭੱਜੋ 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 ਕੋਸੋ ਪਿਆਤਾ ਬੱਸ ਮੁੱਖ ਮੰਤਰੀ ਜੀ ਆਉਣ ਦੀ ਖੁਸ਼ੀ ਥੋੜੇ ਥੱਫੜ ਵੱਜ ਗਏ ਹਾਂ ਵੱਜ ਗਏ ਬਈ ਆਉਂਦੇ ਸੀ ਕਿ ਅਗਲਾ ਗੁਰਦਾਰੇ ਆਉਂਦਾ ਮੱਥਾ ਟੇਕ ਗਲਾ ਸੌਰਾ ਜਿੱਦ ਕਿੱਥੇ ਛੱਤਰ ਬੰਦੇ ਰੜਕੇ ਪਏ ਜਾਣੇ ਕੰਮ ਤਾਂ ਚੱਲਦਾ ਨਹੀਂ ਅੱਜ ਉਹਦੂ ਵੀ ਤੰਗੀ ਲਾ ਦੇ ਵੀ ਕੰਮ ਤਾਂ ਨਹੀਂ ਜਾਣਾ ਇਹ ਕੁੱਟੀ ਯਾਦੀ ਹੈਗੀ ਅੱਜ ਯਾਦੀ ਸਾਡੀ ਕਾਦੀ ਗੁਲਾਮ ਹੀ ਹੋ ਗਏ ਆ ਇਹ ਯਾਦੀ ਨਾਲ ਐਵੇਂ ਚੰਗੇ ਸੀ ਵਧੀਆ ਅੰਗਰੇਜ਼ਾਂ ਦੇ ਥੱਲੇ ਲੱਗੇ ਰੋਟੀ ਤਾਂ ਮਿਲ ਜਾਂਦੀ ਸੀਗੀ ਚਾਹਣ ਰੋਟੀ ਦੇ ਤਾਂ ਕੋ ਇਹਦੇ ਸੀ ਤਾਂ ਇਹ ਚਾਹੀਦਾ ਸੀ ਵੀ ਮੁੱਖ ਮੰਤਰੀ ਇੱਥੋਂ ਦੇ ਨੰਗ ਦਾ ਤਾਂ ਇੱਥੇ ਝੰਡਾਲਾ ਹਰਾਉਂਦਾ ਲੇਬਰ ਵਾਲਿਆਂ ਦੇ ਵਿੱਚ ਖੜ ਕੇ ਫਿਰ ਪਤਾ ਲੱਗਦਾ ਵੀ ਮੁੱਖ ਮੰਤਰੀ ਆਮ ਘਰ ਦਾ ਮੁੰਡਾ ਹੈ ਫਿਰ ਪਤਾ ਲੱਗਦਾ ਮਾਸਟਰ ਮਿੰਦਰ ਸਿੰਘ ਦਾ ਮੁੰਡਾ ਹੈ